ਦੇਖੋ, 25 ਦਸੰਬਰ ਨੂੰ ਭਾਈ ਸਾਹਿਬ ਭਾਈ ਗੁਰਦੇਵ ਸਿੰਘ ਕਾਉਂਕੇ ਨੂੰ ਇੰਸਪੈਕਟਰ ਗੁਰਮੀਤ ਸਿੰਘ ਘਰੋਂ ਚੱਕ ਕੇ ਲੈ ਕੇ ਆਇਆ ਸੀ। ਸਿੱਧੇ ਹੀ ਸਵਰਨ ਸਿੰਘ ਘੋਟਣੇ ਦੇ ਦਫ਼ਤਰ ਚਲਾ ਗਿਆ। ਘੋਟਣੇ ਨੇ ਇਹਨੂੰ ਗਾਲਾਂ ਕੱਢੀਆਂ ਵੀ ਮੇਰੇ ਕੋਲੇ ਸਿੱਧਾ ਕਿਉਂ ਲੈ ਕੇ ਆਇਆ ਤੂੰ? ਉਹ ਸਿੱਧਾ ਹੀ ਸੀਆਈਏ ਸਟਾਫ, ਉੱਥੇ ਇੰਚਾਰਜ ਹੁੰਦੇ ਸੀ ਡੀਐਸਪੀ ਹਰਭਗਵਾਨ ਸਿੰਘ ਸੋਢੀ, ਜੋ ਕਿ ਇੱਕ ਬੁੱਚੜ ਕਿਸਮ ਦਾ ਆਦਮੀ ਸੀ। ਉਹਨੇ ਇੰਨਾ ਜ਼ੁਲਮ ਕੀਤਾ ਭਾਈ ਸਾਹਿਬ ਦੇ ਉੱਤੇ, ਪੁੱਠਾ ਨਿਰਵਸਤਰ ਕਰਕੇ ਪੁੱਠਾ ਟੰਗ ਦੇਣਾ, ਘੰਟਿਆਂ ਬੱਧੀ ਪੁੱਠਾ ਲਮਕਦਾ ਰਹਿੰਦਾ ਸੀ, ਕਿਉਂਕਿ ਉਹ ਕਿਸੇ ਦੇ ਹੱਥ ਦਾ ਨਾ ਪਾਣੀ ਪੀਂਦੇ ਸੀ, ਨਾ ਪ੍ਰਸ਼ਾਦਾ ਛਕਦੇ ਸੀ। ਉਹ ਆਪਦੇ ਘਰੋਂ ਹੀ ਪ੍ਰਸ਼ਾਦਾ ਛਕਦੇ ਸੀਗੇ। ਅਖੀਰ ਜਦੋਂ ਐਨ ਅੱਧ ਮੋਇਆ ਹੋ ਗਿਆ, ਉਹਨਾਂ ਨੂੰ ਸਦਰ ਥਾਣੇ ਦੇ ਵਿੱਚ ਇੰਸਪੈਕਟਰ ਗੁਰਮੀਤ ਸਿੰਘ ਦੇ ਅੰਡਰ ਭੇਜ ਦਿੱਤਾ ਗਿਆ, ਜਿੱਥੇ ਉਹਨੇ ਤਰਸ ਖਾ ਕੇ ਉਹਦੇ ਉੱਤੇ ਇੱਕ ਕੰਬਲ ਦੇ ਦਿੱਤਾ ਤੇ ਹੀਟਰ ਲਾ ਦਿੱਤਾ, ਕਿਉਂਕਿ ਭਾਈ ਸਾਹਿਬ ਤਾਂ ਬਿਲਕੁਲ ਹੀ ਬੇਹੋਸ਼ ਸੀ, ਇੱਕ ਮਰਨ ਕਿਨਾਰੇ।
ਉਦੋਂ ਸਾਹ ਸੀਗੇ ਯਾਨੀ ਕਿ?
ਸਾਹ ਸੀਗੇ, ਡੈਥ ਐਂਡ ਡੋਰ ਸੀ। ਸ਼ਾਮ ਦੇ ਸਮੇਂ ਘੋਟਣਾ ਖੁਦ ਆਇਆ, ਨਾਲ ਹਰਨੇਕ ਸਿੰਘ ਸਰਾਂ, ਭਗਵਾਨ ਸਿੰਘ ਸੋਢੀ, ਐਸਆਈ ਚੰਨਣ ਸਿੰਘ ਤੇ ਇਹ ਸਾਰੇ ਰਲ ਕੇ ਡੀਐਸਪੀ ਕਮਲਜੀਤ ਸਿੰਘ, ਇਹ ਜਿੰਨਾ ਸਟਾਫ ਹੁੰਦਾ ਸੀ ਸਾਰਾ ਉੱਥੇ ਸਦਰ ਥਾਣੇ ਵਿੱਚ ਗੁਰਮੀਤ ਸਿੰਘ ਦੇ ਦਫ਼ਤਰ ਦੇ ਵਿੱਚ ਇਕੱਠਾ ਹੋਇਆ। ਉੱਥੇ ਇਹਨਾਂ ਨੇ ਪੈਗ ਸ਼ੈਗ ਵੀ ਪਹਿਲਾਂ ਲਾਏ ਨੇ ਤੇ ਭਾਈ ਸਾਹਿਬ ਇੱਕ ਨਿੰਮ ਦੇ ਥੱਲੇ ਲੰਮੇ ਪਏ ਸੀਗੇ। ਜਦੋਂ ਘੋਟਣੇ ਨੇ ਵੇਖਿਆ ਵੀ ਇਹਦੇ ਉੱਤੇ ਕੰਬਲ ਦਿੱਤਾ ਹੋਇਆ ਤੇ ਹੀਟਰ ਲਾਇਆ ਹੋਇਆ, ਤਾਂ ਘੋਟਣੇ ਨੇ ਗੁਰਮੀਤ ਸਿੰਘ ਨੂੰ ਗਾਲਾਂ ਕੱਢੀਆਂ ਵੀ ਇਹ ਪਤੰਦਰਾ ਤੇਰਾ ਭੈਣ ਦਾ ਖਸਮ ਆ ਜਿਹਨੂੰ ਤੂੰ ਮਤਲਬ ਕਿ ਉੱਤੇ ਕੰਬਲ ਦਿੱਤਾ ਤੇ ਹੀਟਰ ਲਾਇਆ ਹੋਇਆ। ਘੋਟਣੇ ਨੇ ਹੀਟਰ ਦੇ ਕਿੱਕ ਮਾਰੀ, ਕੰਬਲ ਪਰਾਂ ਲਾਹ ਕੇ ਸੁੱਟ ਦਿੱਤਾ ਤੇ ਉਹਦੇ ਚੱਡਿਆਂ ਦੇ ਵਿੱਚ ਠੁੱਡੇ ਮਾਰਨੇ ਸ਼ੁਰੂ ਕਰ ਦਿੱਤੇ। ਬਲੱਡ ਚਾਲੂ ਹੋ ਗਿਆ। ਤਾਂ ਘੋਟਣਾ ਇੱਕ ਐਸਪੀ ਨੂੰ ਕਹਿੰਦਾ, ਤੁਹਾਡੇ ਜਥੇਦਾਰ ਦਾ ਮੂਤ ਨਿਕਲ ਗਿਆ। ਉਹ ਕਹਿੰਦਾ, ਸਰਦਾਰ ਜੀ, ਮੂਤ ਨਹੀਂ ਨਿਕਲਿਆ, ਇਹਦਾ ਖੂਨ ਨਿਕਲਿਆ ਇਹਦਾ। ਉੱਥੋਂ ਦਫ਼ਤਰ ਦੇ ਸਾਹਮਣੇ ਲੈ ਕੇ ਚੱਕ ਕੇ ਭਾਈ ਸਾਹਿਬ ਨੂੰ, ਕਾਉਂਕੇ ਨੂੰ, ਉੱਥੇ ਅੰਦਰ ਇਹਨਾਂ ਨੇ ਗਿਟਮਿਟ ਕੀਤੀ, ਦਾਰੂ ਵਗੈਰਾ ਪੀਤੀ, ਪੈਗ ਸ਼ੈਗ ਲਾਏ ਇਹਨਾਂ ਨੇ। ਘੋਟਣਾ ਕਹਿੰਦਾ ਵੀ ਇਹਦੇ ਗੋਲੀ ਮਾਰੋ ਹੁਣ। ਮੈਨੂੰ ਉਸ ਸਮੇਂ ਉਹ ਯਾਦ ਆ ਗਿਆ, ਜਿਵੇਂ ਆਪਾਂ ਅਰਦਾਸ ਦੇ ਵਿੱਚ ਕਰਦੇ ਹਾਂ, ਜਿਨ੍ਹਾਂ ਸਿੰਘਾਂ ਸਿੰਘਣੀਆਂ ਭੁਝੰਗੀਆਂ ਨੇ ਧਰਮ ਹੇਤ ਤੇ ਚਰਖੇ ਚੜ੍ਹੇ, ਬੰਦ ਬੰਦ ਕਟਵਾਏ, ਪੁੱਠੀਆਂ ਖੱਲਾਂ ਲਾਹੀਆਂ, ਹੈ ਜੀ। ਉਹ ਵਾਕਈ ਉਹ ਸਿੰਘ ਭਾਈ ਗੁਰਦੇਵ ਸਿੰਘ ਕਾਉਂਕੇ ਦਾ ਬੰਦ ਬੰਦ ਹੀ ਇੱਕ ਕਿਸਮ ਦਾ ਕੱਟਿਆ ਗਿਆ ਸੀਗਾ। ਕੱਟਣ ਤੋਂ ਭਾਵ ਇਹ ਸੀ ਵੀ ਜਦੋਂ ਘੋਟਣਾ ਅੰਦਰੋਂ ਨਿਕਲਿਆ 12 ਦੇ ਵਿੱਚ ਆ ਕੇ ਖੜਾ ਹੋ ਗਿਆ, ਆਪਦਾ ਰਿਵਾਲਵਰ ਕੱਢਿਆ, ਆਪਣੇ ਛਾਤੀ 'ਚ ਗੋਲੀ ਮਾਰ ਕੇ ਉਹਨੂੰ ਮਾਰ ਦਿੱਤਾ। ਉਸ ਤੋਂ ਬਾਅਦ ਸਿਪਾਹੀ ਤਰਸੇਮ ਸਿੰਘ, ਉਹਨੂੰ ਸੱਦਿਆ ਗਿਆ, ਨਾਲ ਹੋਰ ਦੋ ਬੰਦੇ ਹੋਮਗਾਰਡ ਦੇ ਸੀ ਉਹਦੇ। ਉਹਨਾਂ ਨੇ ਚੱਕਿਆ, ਜਾ ਕੇ ਕੈਂਟਰ ਦੇ ਵਿੱਚ ਸਿੱਟ ਕੇ ਕੰਨਿਆ ਦਰਿਆ ਦੇ ਉੱਤੇ ਇੱਕ ਗੁਰਦੁਆਰਾ ਸਾਹਿਬ ਆ, ਜਿੱਥੇ ਆਮ ਲੋਕ ਫੁੱਲ ਪਾਉਣ ਜਾਂਦੇ ਨੇ ਅੱਜ ਕੱਲ੍ਹ, ਉੱਥੇ ਲਿਜਾ ਕੇ ਉਹਨਾਂ ਨੂੰ ਟੋਟੇ ਟੋਟੇ ਕਰਕੇ ਉਹ ਸਤਲੁਜ ਦਰਿਆ ਦੇ ਵਿੱਚ ਰੋੜ੍ਹ ਦਿੱਤਾ ਗਿਆ। ਮੁੜ ਕੇ ਇਹਨਾਂ ਨੇ ਕਹਾਣੀ ਘੜੀ ਕਿ ਭਾਈ ਗੁਰਦੇਵ ਸਿੰਘ ਨੂੰ ਅਸੀਂ ਹਥਿਆਰ ਬਰਾਮਦ ਕਰਾਉਣ ਵਾਸਤੇ ਲਿਜਾ ਰਹੇ ਸੀ। ਜਿਹੜੀ ਪੁਲਿਸ ਪਾਰਟੀ ਸੀ ਖਾੜਕੂਆਂ ਨੇ ਉਹ 'ਤੇ ਹਮਲਾ ਕਰ ਦਿੱਤਾ। ਭਾਈ ਗੁਰਦੇਵ ਸਿੰਘ ਕਾਉਂਕੇ ਸਣੇ ਹੱਥਕੜੀ ਫਰਾਰ ਹੋ ਗਿਆ। ਲੇਕਿਨ ਆਮ ਜਿਹੜੀ ਜਨਤਾ ਸੀ, ਇਹ ਮੰਨਣ ਨੂੰ ਬਿਲਕੁਲ ਤਿਆਰ ਨਹੀਂ ਸੀ।
ਕਿ ਉਹ ਫਰਾਰ ਹੋ ਗਏ।
ਵੀ ਉਹ ਫਰਾਰ ਹੋ, ਕਿਉਂਕਿ ਪੁਲਿਸ ਦਾ ਕਪਾਹ ਵਾਂਗੂ ਝੰਬਿਆ ਪਿਆ ਬੰਦਾ ਭੱਜ ਨਹੀਂ ਸਕਦਾ, ਵੀ ਹੱਥਕੜੀ ਪੁੱਠੀ ਲੱਗੀ ਹੋਵੇ ਭੱਜ ਨਹੀਂ ਸਕਦਾ, ਚੱਡੇ ਪਾੜੇ ਹੋਣ ਭੱਜ ਨਹੀਂ ਸਕਦਾ।
ਭੱਜ ਨਹੀਂ ਸਕਦਾ।
ਤੋ ਇਹ ਕਹਾਣੀ ਜਿਹੜੀ ਸੀ, ਉਸ ਤੋਂ ਬਾਅਦ ਮੈਂ ਫਰਾਰ ਹੋ ਗਿਆ। 12
ਤੁਸੀਂ ਉਸ ਸਮੇਂ ਪੁਲਿਸ ਦੀ ਨੌਕਰੀ ਕਰ ਰਹੇ ਸੀ, ਜਦੋਂ ਤੁਸੀਂ ਸਾਰਾ ਕੁਝ ਵੇਖਿਆ?
ਹਾਂ, ਮੈਂ ਪੁਲਿਸ ਦੀ ਨੌਕਰੀ ਕਰਦਾ ਸੀ, ਐਜ਼ ਏ ਕਨਸਟੇਬਲ, ਪੱਕਾ ਨੰਬਰ ਸੀ ਮੇਰੇ ਕੋਲ। ਉਸ ਤੋਂ